ਕੇ ਜਦੋਂ ਸਾਡੇ ਕੋਲ ਇੰਨੇ ਪੈਸੇ ਨਹੀਂ।
ਆ ਲੜਕੇ ਦਾ ਸ਼ੋਅ ਮੈਚ ਉਹਨਾਂ ਨੂੰ ਸਕੋਰ ਕਰਕੇ ਲੈ ਕੇ ਜਾਣਗੇ ਅ,
ਤੁਸੀਂ ਜੁੜੇ ਹੋ Hunar Time Channel ਦੇ ਨਾਲ, ਮੈਂ ਲਖਵਿੰਦਰ ਸਿੰਘ ਬੀੜ। ਅੱਜ ਡਾਕਟਰ ਹਰੀ ਸਿੰਘ ਸੇਵਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਅੱਸੀ ਸਾਲ ਦੀ ਬਜ਼ੁਰਗ ਔਰਤ ਅ, ਬਖਸ਼ੀਸ਼ ਕੌਰ ਇੰਟਰਨੈਸ਼ਨਲ ਖਿਡਾਰੀ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਇਸ ਉਮਰ ਵਿੱਚ ਅੱਜ ਕੱਲ੍ਹ ਗੋਡਿਆਂ ਦੇ ਦਰਦ, ਹੋਰ ਕਈ ਬਿਮਾਰੀਆਂ ਲੱਗ ਜਾਂਦੀਆਂ, ਪਰ ਉਹ ਅੱਜ ਵੀ ਤੰਦਰੁਸਤ ਆ ਤੇ ਖਿਡਾਰੀ ਖੇਡਾਂ ਖੇਡਦੇ ਆ। ਉਹਨਾਂ ਵਿੱਚੋਂ ਇੱਕ ਖਿਡਾਰੀ ਉਹ ਆ ਬਖਸ਼ੀਸ਼ ਕੌਰ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਮੈਮ, ਤੁਸੀਂ ਇੰਨੀ ਉਮਰ ਹੋ ਗਈ ਪਰ ਫਿਰ ਵੀ ਹਜੇ ਤੱਕ ਖੇਡ ਰਹੇ ਆ, ਤੇ ਇਹਦਾ ਰਾਜ਼ ਕੀ ਹੈ ਮੈਮ?
ਹਾਂਜੀ ਹਾਂਜੀ ਬੇਟਾ। ਰਾਜ ਪੁੱਤ, ਮੈਂ ਵੀ ਸਾਦਾ ਭੋਜਨ ਖਾਂਦੀ ਹਾਂ, ਸਾਦੀ ਸੋਚ ਰੱਖਦੀ ਹਾਂ ਅਤੇ ਮੈਨੂੰ ਇਹ ਆ ਵੀ ਛੋਟੀ ਉਮਰ ਤੋਂ ਹੀ ਮੈਂ ਗੇਮਾਂ ਨਾਲ ਜੁੜੀ ਹਾਂ ਅਤੇ ਇਸ ਧਰਤੀ ਤੋਂ ਮੈਂ ਬਹੁਤ ਕੁਛ ਪਾਇਆ ਬੇਟਾ। ਆਪਣੇ ਬੱਚਿਆਂ ਦੀ ਲਾਈਫ ਬਣਾਈ, ਘਰ, ਮਤਲਬ ਕਿ ਸਾਰੀ ਜੋ ਚੀਜ਼ ਮੇਰੀ ਬਣੀ ਇਸ ਧਰਤੀ ਤੋਂ ਬਣੀ ਹੈ, ਬਹੁਤ ਕੁਛ ਮਿਲਿਆ ਪੁੱਤ।
ਮੈਮ, ਇਹ ਸੇ- ਇਹ ਸਿਹਤ ਦੇ ਸਿਹਤ ਤੁਹਾਡਾ ਇੰਨੀ ਵਧੀਆ ਵੀ ਜਿਹੜੇ ਤੁਸੀਂ ਭੱਜ ਰਹੇ ਆ, ਅੱਜ ਕੱਲ੍ਹ ਲੋਕਾਂ ਨੂੰ ਬਿਮਾਰੀਆਂ ਲੱਗ ਰਹੀਆਂ ਤੇ ਤੁਸੀਂ ਤਾਂ ਸਾਦਾ ਭੋਜਨ ਖਾ ਕਰ ਖਾਂਦੇ ਆ, ਤੇ ਉਹ ਪਹਿਲੋਂ ਵਾਲਾ ਭੋਜਨ ਸਹੀ ਸੀ ਤੇ ਹੁਣ ਵਾਲਾ ਭੋਜਨ ਸਹੀ ਆ?
ਸਾਦਾ ਭੋਜਨ ਬੇਟਾ। ਬੇਟੇ, ਪਹਿਲਾਂ ਵਾਲਾ ਭੋਜਨ ਸਹੀ ਸੀ, ਹੁਣ ਵਾਲਾ ਭੋਜਨ ਨਹੀਂ ਸੀ। ਉਦੋਂ ਕੋਈ ਮਿਲਾਵਟ ਨਹੀਂ ਸੀ ਭੋਜਨ 'ਚ।
ਮੈਮ, ਤੁਸੀਂ ਕਿੱਥੇ ਕਿੱਥੇ ਖੇਡ ਕੇ ਆਏ ਆ?
ਮੈਂ ਬੇਟਾ ਦੱਖਣੀ Korea, Seoul, Jakarta, Indonesia, Tokyo. ਮੈਂ ਬੇਟਾ ਜਦੋਂ ਸਕੂਲ ਵਿੱਚ ਸੀ ਉਦੋਂ ਮੇਰੀਆਂ ਸਾਰੀਆਂ ਏਸ਼ੀਆ ਲੱਗੀਆਂ। ਫਿਰ ਮੈਨੂੰ ਪ੍ਰਿੰਸੀਪਲ ਹੀ ਮਿਲ ਗਈ, ਉਹ ਕਹਿੰਦੇ ਵੀ ਜਾਂ ਸਕੂਲ ਸੰਭਾਲ ਲਓ ਅਤੇ ਜਾਂ ਤੁਸੀਂ ਗੇਮਾਂ ਕਰ ਲਓ। ਫਿਰ ਮੈਂ ਥੋੜ੍ਹਾ ਸਮਾਂ ਵਿੱਚੋਂ ਗੈਪ ਪਾ ਕੇ ਰਿਟਾਇਰਮੈਂਟ ਤੋਂ ਬਾਅਦ ਮੈਂ ਫਿਰ ਸ਼ੁਰੂ ਕਰ ਲਿਆ ਬੇਟਾ।
ਮੇਰਾ ਨਾਮ ਪਰਮਜੀਤ ਕੌਰ।
ਮੈਮ, ਕਿਹੜੀ ਗੇਮ ਹੈ ਤੁਹਾਡੀ?
ਮੇਰੀ ਐਥਲੈਟ।
ਮੈਮ, ਤੁਸੀਂ ਕਿੱਥੇ ਕਿੱਥੇ ਖੇਡ ਕੇ ਆਏ?
ਮੈਂ ਨੈਸ਼ਨਲ ਖੇਡੀ ਹਾਂ, ਇੰਟਰਨੈਸ਼ਨਲ ਖੇਡੀ ਹਾਂ ਅਤੇ ਵਤਨ ਪੰਜਾਬ ਤੋਂ ਦੋ ਹਜ਼ਾਰ ਬਾਈ ਤੇਈ ਤੋਂ ਸ਼ੁਰੂ ਕੀਤਾ ਅਤੇ ਅੱਜ ਮੇਰੇ ਕੋਲ ਸੌ ਤੋਂ ਉੱਪਰ ਮੈਡਲ ਹੋ ਗਏ ਆ ਅਤੇ ਟਰੋਫੀਆਂ ਹੋਰ ਬਹੁਤ ਕੁਛ, ਅਤੇ ਮੈਂ ਬਹੁਤ ਜਲਦੀ ਕਵਰ ਕੀਤਾ ਵੀ ਇੱਧਰ ਇੱਧਰ ਆ ਕੇ। ਮੈਂ ਵੀ ਐਜ ਏ ਟੀਚਰ ਹਾਂ ਅਤੇ ਟੀਚਰ ਤੋਂ ਹੁਣ ਰਿਟਾਇਰ ਹੋਈ ਹਾਂ ਚੌਵੀ 'ਚ, ਅਤੇ ਹੁਣ ਤਾਂ ਮੈਂ ਕੋਈ ਛੱਡਦੀ ਨਹੀਂ, ਜਿੱਥੇ ਵੀ ਹੋਵੇ ਅਸੀਂ ਭੈਣ ਜੀ ਅਤੇ ਅਸੀਂ ਇਕੱਠੇ ਜਾਂਦੇ ਹਾਂ।
ਮੈਮ, ਕਿੰਨੀ ਉਮਰ ਆਈ ਤੁਹਾਡੀ?
ਮੇਰੀ ਸ ਉਣਾਹਠ ਸਾਲ ਦੀ।
ਪਰ ਫਿਰ ਵੀ ਅੱਜ ਕੱਲ੍ਹ ਤੁਸੀਂ ਖੇਡ ਰਹੇ ਆ।
ਹਾਂਜੀ ਹਾਂਜੀ।
ਆਉਣ ਵਾਲੇ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ ਜਾਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਨੌਜਵਾਨ ਔਰ ਬਜ਼ੁਰਗਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਆਮ ਤੌਰ 'ਤੇ ਇਹ ਕਹਿਣ ਲੱਗ ਜਾਂਦੇ ਵੀ ਤੁਸੀਂ ਰਿਟਾਇਰ ਹੋ ਗਏ ਅਤੇ ਤੁਹਾਡੇ ਤਾਂ ਗੋਡੇ ਦੁਖਦੇ ਆ, ਹੈ ਨਾ, ਲੱਤਾਂ ਬਾਹਾਂ ਦੁਖਦੀਆਂ। ਅਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਬਜ਼ੁਰਗਾਂ ਨੂੰ ਵੀ ਇਹ ਨਹੀਂ ਕਹਿਣਾ ਚਾਹੀਦਾ, ਸਮਾਂ ਇਹ ਕਹਿਣਾ ਚਾਹੀਦਾ ਵੀ ਅਸੀਂ ਤਾਂ ਨ ਜਿਵੇਂ ਆਪਦੇ ਕੰਮਾਂ ਤੋਂ ਫਾਰਗ ਹੋ ਗਏ, ਜਿਵੇਂ ਅਸੀਂ ਡਿਊਟੀ ਤੋਂ ਫਾਰਗ ਹੋ ਗਏ ਜਾਂ ਹੈ ਨਾ ਘਰੇਲੂ ਕੰਮਾਂ ਤੋਂ ਵੀ, ਅਤੇ ਆਪਾਂ ਨੂੰ ਇੱਕ ਖੇਡ ਜਿਵੇਂ ਖੇਡ ਨਾਲ ਜੁੜਨਾ ਚਾਹੀਦਾ, ਗਰਾਊਂਡ ਨਾਲ ਜੁੜਨਾ ਚਾਹੀਦਾ। ਜੇ ਅਸੀਂ ਗਰਾਊਂਡ ਨਾਲ ਜੁੜਾਂਗੇ ਤਾਂ ਸਾਡੀ ਸਿਹਤ ਬਿਲਕੁਲ ਠੀਕ ਰਹੂਗੀ ਅਤੇ ਅਸੀਂ ਕਿਸੇ 'ਤੇ ਬੋਝ ਨਹੀਂ ਬਣਾਂਗੇ। ਅਤੇ ਜਿਹੜੇ ਹੈਗੇ ਛੋਟੇ ਬੱਚੇ, ਉਹਨਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਆਮ ਤੌਰ 'ਤੇ ਬੱਚੇ ਮੋਬਾਈਲਾਂ ਵਿੱਚ ਜ਼ਿਆਦਾ ਟਾਈਮ ਖਰਾਬ ਕਰਦੇ ਆ ਜਾਂ ਨਸ਼ਿਆਂ 'ਚ ਪੈ ਜਾਂਦੇ ਆ, ਅਤੇ ਉਹਨਾਂ ਨੂੰ ਇੱਧਰੋਂ ਹਟ ਕੇ ਅਤੇ ਗਰਾਊਂਡ ਨਾਲ ਜੁੜਨਾ ਚਾਹੀਦਾ ਤਾਂ ਕਿ ਉਹ ਚੰਗੇ ਆਉਣ ਵਾਲਾ ਭਵਿੱਖ ਵਧੀਆ ਬਣਾ ਸਕਣ।
ਧੰਨਵਾਦ।
ਤੇ ਅੱਜ ਜਿਹੜਾ ਇਵੈਂਟ ਕਰਵਾਇਆ ਜਾ ਰਿਹਾ, ਕਿਸ ਵੱਲੋਂ ਕਰਵਾਇਆ ਜਾ ਰਿਹਾ ਜੀ?
ਮੈਂ ਰਾਜ ਕੁਮਾਰ ਡੀਪੀ ਐਸਐਮਡੀ ਸਕੂਲ। ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈਗਾ ਖੇਡ ਮੇਲਾ ਕਰਾ ਰਹੇ ਹੈਗੇ।
ਇਹ ਖੇਡ ਮੇਲਾ ਬੱਚਿਆਂ ਨੂੰ ਗਰਾਊਂਡਾਂ ਵਿੱਚ ਲੈ ਕੇ ਆਉਣ ਦੇ ਲਈ, ਕਿਉਂਕਿ ਮੋਬਾਇਲ ਹੋ ਗਏ ਜਾਂ ਹੋਰ ਐਕਟੀਵਿਟੀਆਂ ਜਿਨ੍ਹਾਂ ਕਰਕੇ ਬੱਚੇ ਘਰੋਂ ਬਾਹਰ ਨਹੀਂ ਆ ਰਹੇ, ਉਹਨਾਂ ਦੀ ਗਰੋਥ ਨਹੀਂ ਹੋ ਰਹੀ ਹੈਗੀ ਹੈ। ਠੀਕ ਹੈ, ਸਾਡਾ ਪਰਪਜ਼ ਹੈਗਾ ਫਿਜ਼ੀਕਲੀ ਅਤੇ ਮੈਂਟਲੀ ਡਿਵੈਲਪਮੈਂਟ ਬੱਚੇ।
ਕਿੰਨਵਾਂ ਇਹ ਈਵੈਂਟ ਕਰਵਾ ਰਹੇ ਹੋ ਜੀ ਤੁਸੀਂ?
ਇਹ ਗਿਆਰ੍ਹਵਾਂ ਖੇਡ ਮੇਲਾ ਜੀ, ਠੀਕ ਹੈ। ਪਹਿਲਾਂ ਫਰਵਰੀ 'ਚ ਕਰਾਉਂਦੇ, ਇਸ ਵਾਰ ਪਹਿਲੀ ਵਾਰ ਜਿਹੜਾ ਹੈਗਾ ਇਹ ਅਪ੍ਰੈਲ ਦੇ ਵਿੱਚ ਹੋ ਰਿਹਾ, ਡਾਕਟਰ ਭੀਮ ਰਾਓ ਅੰਬੇਡਕਰ ਜੀ ਜਨਮ ਦਿਨ ਦੇ ਦੋ।
ਕਿਹੜੀਆਂ ਕਿਹੜੀਆਂ ਗੇਮਾਂ ਕਰਵਾਈਆਂ ਜਾਂਦੀਆਂ ਜੀ?
ਇਸ ਦੇ ਵਿੱਚ ਹੀ ਆਪਣੇ ਵਾਲੀਬਾਲ ਹੈ ਜੀ, ਹਾਕੀ ਹੈ, ਫੁੱਟਬਾਲ ਹੈ, ਬੈਡਮਿੰਟਨ ਹੈ, ਐਥਲੈਟਿਕ ਦੇ ਮੁਕਾਬਲੇ ਹੈ ਅਤੇ ਬਜ਼ੁਰਗਾਂ ਦੇ ਮੁਕਾਬਲੇ ਵੀ ਖਾਸ ਕਰਕੇ ਅਸੀਂ ਇਹ ਰੱਖੇ ਆ। ਹਾਂਜੀ,
ਅ, ਇਸ ਤੋਂ ਇਲਾਵਾ ਜਿਵੇਂ ਦੇਖਦੇ ਹੋ ਪੰਜਾਬ ਦੇ ਕਿ ਕਿੱਥੋਂ ਕਿੱਥੋਂ ਆਉਂਦੇ ਜੀ ਇਸ ਖਿਡਾਰੀ ਇੱਥੇ?
ਇਹ ਜੀ ਪੰਜਾਬ ਦੇ ਹਰ ਕੋਨੇ ਤੋਂ ਜਿੱਥੋਂ ਮੈਸੇਜ ਮਿਲਦਾ ਹੈਗਾ, ਭਾਵੇਂ ਉਹ ਅੰਮ੍ਰਿਤਸਰ ਹੋਵੇ ਜੀ, ਹੁਸ਼ਿਆਰਪੁਰ ਹੈ, ਉੱਥੋਂ ਕਾਲ ਆਈ ਸੀ ਅਸੀਂ ਆਵਾਂਗੇ, ਉਹ ਵੀ ਆਏ ਹੈ ਜੀ। ਠੀਕ ਹੈ ਜੀ, ਅਤੇ ਵਧੀਆ ਪਲੇਅਰ ਆਏ ਹੈਗੇ ਆ। ਫੁੱਟਬਾਲ ਦੀਆਂ ਪਿੰਡ ਦੀਆਂ ਟੀਮਾਂ ਜੀ ਸਾਰੀਆਂ ਬਹੁਤ ਖਰੀਆਂ ਹੈਗੀਆਂ।
ਸਹਿਯੋਗ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਸਹਿਯੋਗ?
ਸਹਿਯੋਗ ਸਾਨੂੰ ਹਰੇਕ ਵੱਲੋਂ ਹੋ ਰਿਹਾ, S M D group of institute ਵੱਲੋਂ, ਠੀਕ ਹੈ ਜੀ, ਐਲ ਪੀ ਯੂ ਵੱਲੋਂ, ਜਿਨ੍ਹਾਂ ਕੋਲ ਵੀ ਅਸੀਂ ਗਏ ਹਾਂ ਜੀ, ਠੀਕ ਹੈ, ਐਮ ਡੀ ਹੈਗੇ ਨਵਜੋਤ ਸਿੰਘ ਧੁੰਨਾ ਜੀ, ਉਹਨਾਂ ਵੱਲੋਂ ਵੀ, ਠੀਕ ਹੈ। ਖਾਸ ਕਰਕੇ ਅਸੀਂ ਦਰਸ਼ਨ ਸਿੰਘ ਜਿਹੜੇ ਹੈਗੇ ਆ ਸਾਡੇ ਮੈਂਬਰ ਵੀ ਹੈ ਜੀ, ਠੀਕ ਹੈ, ਆਪਣੇ ਸਿੱਖਿਆ ਵਿਭਾਗ ਦੇ ਵਿੱਚ ਜਿਹੜਾ ਹੈਗਾ ਉਹ ਕੰਮ ਵੀ ਕਰਦੇ ਹੈਗੇ ਆ ਜੀ। ਉਹਨਾਂ ਦਾ ਸਾਡੇ ਲਈ ਬਹੁਤ ਵੱਡਾ ਯੋਗਦਾਨ ਰਿਹਾ ਹੈਗਾ ਇਸ ਖੇਡ ਮੇਲੇ ਦੇ ਲਈ, ਧੰਨਵਾਦ ਕਰਦਾ ਮੈਂ ਉਹਨਾਂ ਦਾ।
ਆਉਣ ਵਾਲੇ ਟਾਈਮ ਦੇ ਵਿੱਚ ਕੋਈ ਇਸ ਪ੍ਰੋਗਰਾਮ 'ਚ ਹੋਰ ਵੀ ਵਾਧਾ ਕਰਨ ਜਾ ਰਹੇ ਹੋ ਜੀ?
ਹਾਂਜੀ, ਅਸੀਂ ਗੇਮਾਂ ਵਧਾਵਾਂਗੇ ਜੀ, ਵੀ ਹੌਲੀ ਹੌਲੀ ਸਟੈਪ ਬਾਏ ਸਟੈਪ ਹੋ ਸਕਦਾ ਇਹ ਛੋਟੀਆਂ ਓਲੰਪਿਕ ਖੇਡਾਂ ਦੇ ਵਿੱਚ ਤਬਦੀਲ ਹੋ ਜੀ।
ਖਿਡਾਰੀਆਂ ਦਾ ਰਿਸਪੌਂਸ ਕਿਸ ਤਰ੍ਹਾਂ ਦਾ ਰਹਿੰਦਾ ਜੀ?
ਰਿਸਪੌਂਸ ਬੱਚੇ ਬਹੁਤ ਵਧੀਆ ਜੀ, ਉਤਸ਼ਾਹ ਨਾਲ ਜਿਹੜੇ ਹੈਗੇ, ਜਿਹੜੇ ਘਰੇ ਬੈਠੇ ਸੀਗੇ, ਠੀਕ ਆ, ਅੱਜ ਛੁੱਟੀ ਦਾ ਦਿਨ ਹੈਗੇ, ਸਾਰੇ ਗਰਾਊਂਡਾਂ ਵਿੱਚ ਦੇਖ ਰਹੇ ਹੈ, ਭਾਗ ਲੈ ਰਹੇ ਹੈਗੇ ਆ ਜੀ। ਠੀਕ ਹੈ, ਅਤੇ ਅਗਾਂਹ ਤੋਂ ਅਸੀਂ ਛੋਟੇ ਬੱਚਿਆਂ ਦੇ ਵੀ, ਦਸ ਸਾਲ ਤੋਂ ਛੋਟੇ ਜਿਹੜੇ ਬੱਚੇ ਆ ਉਹਨਾਂ ਦੇ ਵੀ ਕੰਪੀਟੀਸ਼ਨ ਕਰਵਾਇਆ ਕਰਾਂਗੇ, ਤਾਂ ਜੋ ਕਿ ਉਹਨਾਂ ਵਿੱਚ ਕੰਪੀਟੀਸ਼ਨ ਲੜਨ ਦੀ ਭਾਵਨਾ ਜਿਹੜੀ ਹੈ ਉਹ ਪੈਦਾ ਹੋ ਸਕੇ।
ਠੀਕ।
ਵੀਰ ਭਾਵਿਕਾ ਓਪਨ, ਪਰਮਜੀਤ ਕੌਰ ਤੇ ਵਿਦਿਆ ਰਾਣੀ, ਪਲੀਜ਼ ਇਹ ਵੀ ਸਟਾਰਟਿੰਗ ਪੁਆਇੰਟ ਤੇ ਰਿਪੋਰਟ ਕਰਨ। ਗੁਰਸਿਮਰਨ, ਪਰੀ, ਬਰਬੀ, ਖੁਸ਼ਵੀਰ ਤੇ ਭਾਵਿਕਾ।